ਮਾਫੀ ਚਾਹੁੰਦਾ ਜੀ, ਲਾਈਵ ਬਾਰ-ਬਾਰ ਬੰਦ ਹੋ ਰਿਹਾ ਕਿਸੇ ਰੀਜ਼ਨ ਕਰਕੇ, ਮੈਨੂੰ ਨਹੀਂ ਪਤਾ ਕਿਉਂ ਹੋ ਰਿਹਾ। ਪਰ ਜਿਹੜੀ ਗੱਲ ਮੈਂ ਕਰਨੀ ਚਾਹ ਰਿਹਾ, ਤੁਸੀਂ ਲਾਈਵ ਤੇ ਜੁੜ ਜਾਓ ਇੱਕ ਵਾਰੀ ਸਾਰੇ ਜਾਣੇ। ਔਰ ਮੈਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਅਫਸੋਸ ਹੈ ਵੀ ਸਾਡੇ ਨਾਲ ਗਲਤ ਹੋ ਰਿਹਾ। ਜਿਹੜੀ ਚੀਜ਼ ਇੱਕ ਕੰਮਕਾਰ ਵਾਲਾ ਬੱਚਾ ਜਿਹੜਾ ਕਿ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਚਲਾ ਰਿਹਾ, ਕਰੇਨਾਂ ਦਾ ਕੰਮ ਕਰਕੇ ਜੌਬ ਕਰਦਾ ਨੋਇਡਾ ਦੇ ਵਿੱਚ, ਜਿਹਨੂੰ ਇਹਨਾਂ ਨੇ ਖਾਲਿਸਤਾਨੀ ਦਾ ਸਮਰਥਕ ਬਣਾ ਕੇ ਤੇ ਪੇਸ਼ ਕਰਤਾ ਅਖਬਾਰ ਦੇ ਉੱਤੇ। ਇਸ ਮੁੰਡੇ ਦਾ ਨਾਮ ਗੁਰਸੇਵਕ ਸਿੰਘ ਵਿਰਕ ਹੈ। ਇਹਦੇ ਵਿੱਚ ਫੇਸਬੁੱਕ ਤੇ ਲਿਖਿਆ ਹੈ ਕਿ ਫੇਸਬੁੱਕ ਪਰ खालिस्तानियों का समर्थक लहराए असले। ਇਹ ਜਿਹੜੀ ਇਹ ਪੀਲੀਭੀਤ ਪੁਲਿਸ ਦੀ ਜਿਹੜੀ ਇਹ ਨਾਕਾਮੀ ਹੈ, ਜਿਹੜੀ ਇਹ ਆਪਣੀ ਨਾਕਾਮੀ ਨੂੰ ਛੁਪਾ ਰਹੀ ਹੈ। ਐਨਕਾਊਂਟਰ ਕੀਤਾ, ਠੀਕ ਹੈ, ਜੋ ਕੀਤਾ ਕੀਤਾ ਹੈ। ਉਹਦੇ ਵਿੱਚ ਇਸ ਮੁੰਡੇ ਨੇ ਪੁੱਛ ਲਿਆ ਵੀ ਐਨਕਾਊਂਟਰ, ਇਹਨੇ ਫੇਸਬੁੱਕ ਤੇ ਪੋਸਟ ਪਾਈ ਸੀ, ਜਿਹੜੇ ਮੁੰਡਿਆਂ ਦੇ ਐਨਕਾਊਂਟਰ ਹੋਏ ਨੇ, ਇਹਨੂੰ ਲੱਗੇ ਨਹੀਂ ਸਹੀ, ਕਿਉਂਕਿ ਉਹਦੇ ਵਿੱਚ ਉਹਦੀਆਂ ਡਰੈਸਾਂ ਵੀ ਸੇਮ ਨੇ ਤੇ ਉਸੇ ਡਰੈਸ ਦੇ ਵਿੱਚ ਐਨਕਾਊਂਟਰ ਹੋਇਆ ਹੈ। ਤੇ ਮੈਨੂੰ ਹੁਣੇ ਫੋਨ ਆਇਆ ਹੈ, ਉੱਥੇ ਦੇ ਕਿਸੇ ਲੀਡਰ ਨੇ ਜਾ ਕੇ ਗੱਲ ਵੀ ਕੀਤੀ ਐਸਪੀ ਨਾਲ ਬਈ ਇਹਦਾ ਤੂੰ ਜਵਾਬ ਦੇ, ਕਿਹੜੀ ਗੱਲੋਂ ਐਵੇਂ ਹੋਇਆ, ਤੇ ਕਹਿੰਦਾ 7 ਦਿਨ ਲਗਾਤਾਰ ਥਾਣੇ ਆ, ਫਿਰ ਦੱਸੂੰਗਾ ਕੀ ਹੋਇਆ। ਉਹ ਡਰਾ ਰਿਹਾ ਐਸਪੀ। ਇਹ ਐਸਪੀ ਨੇ ਹੁਣ ਫਿਰ ਦੁਬਾਰਾ ਹੁਣ ਇਹਨੂੰ ਮੁੰਡੇ ਨੂੰ, ਇਹਦੇ ਫੇਸਬੁੱਕ ਤੇ ਪੋਸਟ ਸੀਗੀ ਕਿ ਵੀ ਇਹ ਕਿਉਂ ਸਾਡੇ ਨਾਲ ਐਵੇਂ ਹੋਇਆ, ਵੀ ਇਹ ਫੇਕ ਐਨਕਾਊਂਟਰ ਲੱਗਾ ਉਹਨੂੰ, ਤੇ ਉਹਦਾ ਫੇਸਬੁੱਕ ਪਰ खालिस्तानियों का समर्थन लहराए असले। ਔਰ ਇਸ ਮੁੰਡੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਤੁਹਾਨੂੰ ਯਾਦ ਹੋਊਗਾ 3 ਕੁ ਸਾਲ ਪਹਿਲਾਂ ਇੱਕ ਲੜਾਈ ਹੋਈ ਸੀ ਪੀਲੀਭੀਤ ਦੇ ਵਿੱਚ, ਜਿਹਦੇ ਵਿੱਚ ਇੱਕ ਬੰਦੇ ਕੋਲ ਅਸਲਾ ਸੀ, ਦੂਜੇ ਬੰਦੇ ਨੂੰ ਮਾਰਨ ਜਾ ਰਿਹਾ ਸੀ। ਇਸ ਮੁੰਡੇ ਦੀ ਉੱਥੇ ਡਿਊਟੀ ਸੀ, ਪਤਾ ਨਹੀਂ ਮੈਨੂੰ ਪੂਰੀ ਜਾਣਕਾਰੀ ਨਹੀਂ ਕੀ ਸੀ ਜਾਂ ਡਿਊਟੀ ਕਰ ਰਿਹਾ ਸੀ। ਇਹਨੇ ਦੂਸਰੇ ਬੰਦੇ ਕੋਲੋਂ ਅਸਲਾ ਖੋਹ ਕੇ ਇੱਕ ਬੰਦੇ ਦੀ ਜਾਨ ਬਚਾਈ ਸੀ। ਉਦੋਂ ਮੈਂ ਇਹਦੇ ਤੇ ਗੀਤ ਵੀ ਗਾਇਆ ਸੀ, ਕਿਉਂਕਿ ਉਦੋਂ ਦਾ ਮੈਂ ਇਹਨੂੰ ਜਾਣਦਾ। ਇੱਕ ਬਹੁਤ ਨਾਰਮਲ ਫੈਮਿਲੀ ਦੇ ਵਿੱਚੋਂ ਮੁੰਡਾ ਹੈ ਔਰ ਆਪਣੀ ਜੌਬ ਕਰਦਾ ਨੋਇਡਾ ਦੇ ਵਿੱਚ, ਕਰੇਨਾਂ ਦਾ ਕੋਰਸ ਕਰ ਰਿਹਾ, ਕਿਉਂਕਿ ਇਹਦੇ ਨਾਲ ਮੇਰੀਆਂ ਰੈਗੂਲਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਔਰ ਮੈਨੂੰ ਇਸ ਗੱਲ ਤੇ ਹੈਰਾਨੀ ਆ ਵੀ ਜਿਹੜੇ ਸਾਡੇ ਆਗੂ ਹੈ ਸਾਡੀ ਕੌਮ ਦੇ ਜਾਂ ਜਿਵੇਂ ਵੀ ਨੇ, ਉਹ ਬੋਲਦੇ ਕਿਉਂ ਨਹੀਂ? ਉਹਨਾਂ ਨੂੰ ਕਿਹੜੀ ਗੱਲ ਦਾ ਡਰ ਹੈ? ਉਹਨਾਂ ਨੂੰ ਕੀ ਚਾਹੀਦਾ ਹੈ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਉਂ ਨਹੀਂ ਬੋਲਦੇ। ਜਾਂ ਤਾਂ ਤੁਸੀਂ ਆਗੂ ਨਹੀਂ ਹੋ, ਜਾਂ ਤਾਂ ਤੁਸੀਂ ਕਹਿ ਦਿਓ ਵੀ ਅਸੀਂ ਨਹੀਂ ਬੋਲਣਾ, ਅਸੀਂ ਡਰਨਾ ਹੈ। ਅਸੀਂ ਤੁਹਾਨੂੰ ਕਿਹੜੀ ਗੱਲੋਂ ਆਗੂ ਮੰਨੀਏ ਆਪਣਾ, ਜਦੋਂ ਤੁਸੀਂ ਬੋਲਣਾ ਹੀ ਨਹੀਂ ਸਾਡੀ ਗੱਲ ਤੇ? ਨਾ ਕਿਸੇ ਨੇ ਐਨਕਾਊਂਟਰ ਤੇ ਬੋਲਿਆ, ਨਾ ਕੋਈ ਕਿਸੇ ਉੱਤੇ ਬੋਲਿਆ, ਬਿਲਕੁਲ ਚੁੱਪ ਕਰਕੇ ਬੈਠੇ ਹੋ। ਤੁਸੀਂ ਡਰੇ ਹੋਏ ਹੋ। ਡਰਿਆ ਹੋਇਆ ਲੀਡਰ ਨਹੀਂ ਹੋ ਸਕਦਾ। ਜਿਹੜਾ ਡਰਦਾ ਉਹ ਲੀਡਰ ਨਹੀਂ ਹੈਗਾ। ਜਾਂ ਤਾਂ ਗੱਲ ਕਰਨੀ ਬੰਦ ਕਰ ਦਿਓ, ਫੇਸਬੁੱਕ ਤੋਂ ਆਪਣੇ ਪੇਜ ਡਿਲੀਟ ਕਰ ਦਿਓ, ਜਿਹੜੇ ਲੋਕਾਂ ਨੇ ਤੁਹਾਨੂੰ ਫੋਲੋ ਕੀਤਾ ਹੋਇਆ ਅਨਫੋਲੋ ਕਰ ਦਿਓ, ਜਾਂ ਤਾਂ ਗੱਲ ਕਰੋ, ਜਾਂ ਤਾਂ ਇਸ ਬਾਰੇ ਗੱਲ ਕਰੋ ਵੀ ਕਿਉਂ ਐਵੇਂ ਹੋਇਆ। ਇਹ ਮੁੰਡਾ, ਇਹਨੂੰ ਮੈਂ ਜਾਣਦਾ ਵਾਂ, ਚੰਗੀ ਤਰ੍ਹਾਂ ਜਾਣਦਾ। ਇਹਦੀਆਂ ਹੁਣ ਆਹ ਜਿਹੜੀ ਇਹਦੇ ਅਸਲੇ ਵਾਲੀ ਫੋਟੋ ਪਾਈ ਹੋਈ ਹੈ, ਇਹ ਕਿੱਥੋਂ ਲੱਭੀ ਹੈ? ਇਹ ਇੱਥੋਂ ਲੱਭੀ ਹੈ। ਇਹ ਮੁੰਡਾ ਪਹਿਲਾਂ ਸਿਕਿਉਰਿਟੀ ਦੀ ਜੌਬ ਕਰਦਾ ਹੁੰਦਾ ਸੀ ਬੀਜੇਪੀ ਦੇ ਲੀਡਰ ਦੇ ਨਾਲ। ਆ ਬੀਜੇਪੀ ਦਾ ਲੀਡਰ ਹੈ, ਇਹ ਮੁੰਡਾ ਉਹਨਾਂ ਦੇ ਨਾਲ ਸੀਗਾ।
ਆਹ ਦੇਖੋ, ਇਹਨੇ ਇੱਥੇ ਬੰਦੂਕ ਫੜੀ ਹੋਈ ਹੈ। ਇਹ ਸਿਕਿਉਰਿਟੀ ਦੇ ਵਿੱਚ ਸੀ, ਇਹ ਸਿਕਿਉਰਿਟੀ ਕਰਦਾ ਸੀ ਬੀਜੇਪੀ ਦੇ ਲੀਡਰ ਦੀ, ਕਿਸੇ ਦੀ ਸਿਕਿਉਰਿਟੀ 'ਚ ਸੀਗਾ। ਉੱਥੋਂ ਇਹਦੀਆਂ ਫੋਟੋਆਂ ਚੱਕ ਕੇ, ਆਹ ਦੇਖੋ, ਬੀਜੇਪੀ ਦਾ ਲੀਡਰ ਖੜਾ ਹੈ, ਉਹਦੇ ਨਾਲ ਇਹਨੇ ਮੁੰਡੇ ਨੇ ਆਹ ਫੜੀ ਹੋਈ ਹੈ ਬੰਦੂਕ। ਉਹ ਇਸੇ ਬੰਦੂਕ ਨਾਲ ਫੋਟੋ ਪਾਤੀ ਵੀ ਇਹ ਖਾਲਿਸਤਾਨ ਦਾ ਸਮਰਥਕ ਹੈ। ਔਰ ਇਹ ਅਸਲ ਦੇ ਵਿੱਚ ਇਹ ਬਾਡੀਗਾਰਡ ਸੀ, ਗਨਮੈਨ ਸੀ ਬੀਜੇਪੀ ਦੇ ਲੀਡਰ ਦਾ, ਜਿੱਥੋਂ ਉਹਨਾਂ ਨੇ ਫੋਟੋ ਚੱਕ ਕੇ ਪਾਤੀ ਵੀ ਇਹ ਖਾਲਿਸਤਾਨ ਦਾ ਸਮਰਥਕ ਹੈ। ਇਹ ਇਸ ਹਾਲਾਤ ਦੇ ਵਿੱਚ, ਆਹ ਦੇਖੋ, ਫਿਰ ਦਿਖਾ ਦੇਣਾ ਇੱਕ ਫੋਟੋ, ਇਹਦੇ ਵਿੱਚ ਵੀ ਮੁੰਡੇ ਨੇ ਅਸਲਾ ਫੜਿਆ ਹੋਇਆ ਔਰ ਬੀਜੇਪੀ ਦਾ ਲੀਡਰ ਹੈ, ਉਹਦੇ ਨਾਲ ਇਹਦੀ ਫੋਟੋ ਹੈ। ਔਰ ਇਸ ਫੋਟੋ ਨੂੰ ਚੁੱਕ ਕੇ ਤੁਸੀਂ ਫੇਸਬੁੱਕ ਤੇ ਪਾਉਣ ਵਾਲੇ, ਇੱਕ ਤੇ ਅਖਬਾਰ ਦੇ ਉੱਤੇ, ਇਹ ਮੇਰੇ ਆਗੂਆਂ ਨੂੰ ਮੇਰੀ ਬੇਨਤੀ ਹੈ, ਇਹਦੇ ਤੇ ਪਰਚਾ ਕਰਾਓ, ਜਿਹਨੇ ਵੀ ਇਹ ਖਾਲਿਸਤਾਨੀ ਲਿਖ ਕੇ ਮੁੰਡੇ ਦੀ ਫੋਟੋ ਪਾਈ ਹੈ। ਇਹ ਸਾਡੀ ਛਵੀ ਨੂੰ ਗੇਰਦੇ ਪਏ ਨੇ। ਇਹ ਯੂਪੀ ਦੇ ਵਿੱਚ ਗਲਤ ਮਾਹੌਲ ਪੇਸ਼ ਕਰ ਰਿਹਾ ਐਸਪੀ ਜਿਹੜਾ ਵੀ ਹੈ ਪੀਲੀਭੀਤ ਦਾ, ਮੇਰੀ ਗੱਲ ਸੁਣ ਲੈ। ਜਿਹੜੇ ਤਰੀਕੇ, ਕੋਈ ਗੱਲ ਨਹੀਂ, ਜੇ ਕੋਈ ਗਲਤ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਅਸੀਂ ਇਸ ਹੱਕ 'ਚ ਨਹੀਂ ਹੈਗਾ। ਜੇ ਕੋਈ ਗਲਤ ਕਰਦਾ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹ ਤਰੀਕਾ ਨਹੀਂ ਹੈਗਾ ਵੀ ਤੁਸੀਂ ਚੱਕ ਕੇ ਕਿਸੇ ਨੂੰ ਵੀ ਅੰਦਰ ਮਾਰ ਦੋਗੇ। ਹੁਣ ਉਹਦੇ ਘਰ ਦੇ ਉੱਤੇ ਪੁਲਿਸ ਜਾ ਜਾ ਕੇ ਤੰਗ ਕਰ ਰਹੀ ਹੈ ਮੁੰਡੇ ਨੂੰ, ਹੁਣ ਉਹਦੇ ਪਰਿਵਾਰ ਨੂੰ ਫੜੀ ਜਾਂਦੀ ਹੈ, ਉਹ ਮੁੰਡੇ ਨੂੰ ਤੰਗ ਕਰ ਰਹੀ ਹੈ। ਇਸ ਗੱਲ ਤੋਂ ਵੀ ਅਸੀਂ ਇਹ ਪੁੱਛ ਲਿਆ ਵੀ ਐਨਕਾਊਂਟਰ ਸਾਨੂੰ ਗਲਤ ਲੱਗ ਰਿਹਾ, ਕਿਹੜੀ ਗੱਲੋਂ ਹੋਇਆ, ਸਾਨੂੰ ਸਫਾਈ ਤਾਂ ਦਿਓ। ਸਾਡੇ ਸਿੱਖਾਂ ਦੇ ਉੱਤੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਕੋਈ ਗੱਲ ਤਾਂ ਦੱਸੋ। ਹੁਣ ਆਹ ਮੁੰਡਾ ਚੱਕ ਕੇ ਤੁਸੀਂ ਅੰਦਰ ਮਾਰਿਆ ਹੈ, ਇਹਦੇ ਉੱਤੇ ਅਖਬਾਰ ਵਾਲੇ ਨੇ ਕੱਢਤਾ ਵੀ ਇਹ ਖਾਲਿਸਤਾਨੀ ਹੈ, ਇਹਦੇ ਨਾਲ ਕੀ ਮਾਹੌਲ ਬਣਦਾ ਹੈ? ਇਹਦੇ ਨਾਲ ਕੀ ਮਾਹੌਲ ਬਣਦਾ ਹੈ? ਜਿਹੜੀ ਬੰਦੂਕ ਵਾਲੀ ਫੋਟੋ ਹੈ, ਇਹ ਫੋਟੋ ਬੀਜੇਪੀ ਦੇ ਲੀਡਰ ਦੀ ਨਾਲ ਦੀ ਫੋਟੋ ਹੈ, ਜਿਹੜੀ ਕਿ ਉਹਦੀ ਸਿਕਿਉਰਿਟੀ 'ਚ ਸੀਗਾ। ਇਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ, ਇਹਨੂੰ ਮੈਂ ਪਰਸਨਲੀ ਜਾਣਦਾ। ਇਹ ਇੱਕ ਬਹੁਤ ਛੋਟੇ ਜਿਹੇ ਪਰਿਵਾਰ 'ਚੋਂ ਬੱਚਾ ਏ, ਇਹ ਜੌਬ ਕਰਦਾ। ਕੱਲ੍ਹ ਨੂੰ ਇਹਦਾ ਵੀ ਐਨਕਾਊਂਟਰ ਕਰ ਦੇਣਗੇ, ਤੁਸੀਂ ਤਾਂ ਵੀ ਚੁੱਪ ਬੈਠੇ ਰਹੋਗੇ? ਤੁਸੀਂ ਤਾਂ ਵੀ ਚੁੱਪ ਬੈਠੇ ਰਹੋਗੇ ਜਦੋਂ ਇਹਨੂੰ ਵੀ ਮਾਰ ਦੇਣਗੇ, ਮੈਨੂੰ ਮਾਰ ਦੇਣਗੇ, ਤੁਹਾਡੇ ਘਰਾਂ 'ਚ ਮਾਰਨਗੇ, ਆ ਕੇ ਘਰ ਵੜ ਵੜ ਕੇ ਮਾਰਨਗੇ, ਫਿਰ ਪੁੱਛੋਗੇ ਇਹਨਾਂ ਨੂੰ ਕਿਉਂ ਮਾਰਦੇ ਆ? ਲੰਗਰ ਲਾਈ ਜਾਂਦੇ, ਲੰਗਰਾਂ ਦੇ ਵਿੱਚ ਸਿਰ ਫਸਾ ਲਏ ਤੁਸੀਂ। ਐਡੇ ਐਡੇ ਢਿੱਡਾਂ ਵਾਲੇ ਇਹ ਕਿਉਂ ਨਹੀਂ ਬੋਲਦੇ? ਇਹ ਕਿਹੜੀ ਗੱਲੋਂ ਨਹੀਂ ਬੋਲਦੇ? ਕਿਸੇ ਵੀ ਮੁੰਡੇ ਨੂੰ ਚੱਕ ਕੇ, ਪੱਗ ਬੰਨ੍ਹੀ ਨੂੰ ਦੇਖ ਕੇ ਚੱਕ ਕੇ ਫੋਟੋ ਲਾਤੀ ਉਹਦੀ ਵੀ ਇਹ ਖਾਲਿਸਤਾਨੀ ਹੈ। ਕਿਹੜੀ ਗੱਲੋਂ ਲਾਤੀ? ਇਹ ਜਿਹੜਾ ਅਖਬਾਰ ਵਾਲਾ ਹੈ, ਇਹਦੇ ਉੱਤੇ ਪਰਚਾ ਹੋਣਾ ਚਾਹੀਦਾ ਹੈ। ਇਹ ਬੋਲਦੇ ਨਹੀਂ ਆਗੂ ਜਿਹੜੇ, ਮੈਨੂੰ ਉਹਨਾਂ ਤੇ ਗੁੱਸਾ ਹੈ, ਭਾਵੇਂ ਮੇਰਾ ਉਹਨਾਂ ਨਾਲ ਬਹੁਤ ਪ੍ਰੇਮ ਪਿਆਰ ਵੀ ਹੈਗਾ ਹੈ, ਪਰ ਮੈਨੂੰ ਇਸ ਗੱਲ ਤੇ ਬਹੁਤ ਜ਼ਿਆਦਾ ਗੁੱਸਾ ਹੈ ਇਹਨਾਂ ਤੇ ਵੀ ਇਹ ਬੋਲਦੇ ਕਿਉਂ ਨਹੀਂ? ਕਿਹਨੂੰ ਉਡੀਕਦੇ ਐ? ਆਹ ਬੋਲੇ ਜਾਂ ਉਹ ਬੋਲੇ। ਮੈਨੂੰ ਫੋਨ ਆਇਆ, "ਭਾਜੀ, ਉਹ ਕੋਈ ਨਹੀਂ ਬੋਲਦਾ।" ਉਹ ਕਹਿੰਦਾ, "ਪਹਿਲਾਂ ਉਹਨੂੰ ਕਹਿ ਦਿਓ ਬੋਲ ਲੇ, ਫਿਰ ਕਹਿੰਦਾ ਮੈਂ ਬੋਲ ਲੂੰਗਾ, ਪਿੱਛੇ ਮੈਂ ਬੋਲ ਪੈਣਾ।" ਜੇ ਤੁਹਾਡੇ ਤਿਲਾਂ 'ਚ ਤੇਲ ਹੈ ਨਹੀਂ, ਤੁਹਾਡੇ ਜੜ੍ਹਾਂ 'ਚ ਜ਼ੋਰ ਹੈ ਨਹੀਂ, ਫਿਰ ਤੁਸੀਂ ਲੀਡਰ ਵੀ ਛੱਡ ਦਿਓ, ਆਪਣੇ ਘਰ ਬਹਿ ਜਾਓ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ ਹੈਗੀ। ਜੇ ਤੁਸੀਂ ਬੋਲਣਾ ਨਹੀਂ, ਸਾਨੂੰ ਫਿਰ ਆ ਕੇ ਸਾਨੂੰ ਵੋਟਾਂ ਵੀ ਨਾ ਮੰਗਿਓ ਵੀ ਸਾਨੂੰ ਵੋਟਾਂ ਪਾ ਦਿਓ। ਵੋਟਾਂ ਕਿਹੜੀਆਂ ਗੱਲ ਦੀਆਂ ਪਾ ਦਈਏ ਜੇ ਤੁਸੀਂ ਸਾਡੇ ਸਿੱਖਾਂ ਬਾਰੇ ਨਹੀਂ ਬੋਲਣਾ? ਤੁਹਾਨੂੰ ਇੰਨੇ ਇੰਨੇ ਅਹੁਦੇ ਦਿੱਤੇ ਹੋਏ ਆ, ਤੁਹਾਨੂੰ ਇੰਨੀਆਂ ਪਾਵਰਾਂ ਦਿੱਤੀਆਂ ਹੋਈਆਂ ਨੇ, ਕਿਹੜੀ ਗੱਲੋਂ ਦਿੱਤੀਆਂ ਹੋਈਆਂ ਨੇ? ਤੁਸੀਂ ਸਾਡੇ ਲਈ ਬੋਲਣਾ ਤਾਂ ਦਿੱਤੀਆਂ ਹੋਈਆਂ ਨੇ, ਹੋਰ ਤੁਹਾਡੇ 'ਚ ਕੋਈ ਗੁਣ ਨਹੀਂਗਾ। ਇਸ ਕਰਕੇ ਦਿੱਤੀਆਂ ਨੇ ਵੀ ਤੁਸੀਂ ਸਾਡੀ ਪੱਗ ਤੇ ਕੋਈ ਗੱਲ ਚੁੱਕੂਗਾ, ਸਾਨੂੰ ਫੇਕ ਐਨਕਾਊਂਟਰ ਕਰੂਗਾ ਸਾਡੇ, ਜਾਂ ਕੋਈ ਫੇਕ ਸਾਨੂੰ ਖਾਲਿਸਤਾਨੀ ਕਹੂਗਾ, ਉਹਦੇ ਤੇ ਗੱਲ ਚੁੱਕੋਗੇ? ਕਿਉਂ ਨਹੀਂ ਚੁੱਕਦੇ ਤੁਸੀਂ? ਗੁਰਦੁਆਰੇ ਬਣਾਈ ਜਾਂਦੇ ਹੋ, ਬਣਾਈ ਜਾਂਦੇ ਹੋ, ਉਗਰਾਹੀਆਂ ਕਰੀ ਜਾਂਦੇ ਹੋ, ਬੋਲਦੇ ਕਿਉਂ ਨਹੀਂ ਗੇ?
ਸਾਡਾ ਕੋਈ ਬੱਚਾ ਪੜ੍ਹਿਆ ਲਿਖਿਆ ਨਹੀਂ ਹੈਗਾ, ਸਾਡੀ ਪੜ੍ਹਾਈ ਦੇ ਵਿੱਚ ਅਸੀਂ ਪਿੱਛੇ ਆਂ, ਸਾਡੇ ਡੇਰਿਆਂ ਦੇ ਵਿੱਚ ਘਾਣ ਹੋ ਰਿਹਾ ਹੈ। ਆਹ ਬੋਲਣਗੇ ਕਿੱਦਣ? ਲੀਡਰ ਕਿੱਦਣ ਬੋਲਣਗੇ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਲੀਡਰ ਬੋਲਣਗੇ ਕਿੱਦਣ? ਇਹ ਕਦੋਂ ਬੋਲਣਗੇ? ਜਦੋਂ ਮਾਰਤਾ ਸਾਨੂੰ। ਮਰਨ ਮਰਾਉਣ ਦੀ ਗੱਲ ਕਰਦੇ ਹੋ ਤੁਸੀਂ। ਪਹਿਲਾਂ ਮੈਨੂੰ ਕਹਿੰਦੇ ਤੈਨੂੰ ਮਾਰ ਦੇਣਗੇ, ਤੁਸੀਂ ਤਾਂ ਪਹਿਲਾਂ ਮਰੇ ਪਏ ਹੋ ਜਿਹੜੇ ਮੈਨੂੰ ਕਹਿੰਦੇ ਤੈਨੂੰ ਮਾਰ ਦੇਣਗੇ। ਤੁਹਾਡੇ 'ਚ ਜ਼ੋਰ ਹੀ ਹੈ ਨਹੀਂ, ਜਾਂ ਤੁਹਾਡੀ ਕੋਈ ਫਾਈਲਾਂ ਇਹਨਾਂ ਕੋਲ ਪਈਆਂ ਨੇ, ਜਾਂ ਤੁਹਾਨੂੰ ਡਰ ਲੱਗਦਾ ਵੀ ਜੇ ਅਸੀਂ ਕੋਈ ਬੋਲਿਆ ਤਾਂ ਇਹਨਾਂ ਨੇ ਸਾਡੀਆਂ ਫਾਈਲਾਂ ਖੋਲ੍ਹ ਲੈਣੀਆਂ ਨੇ। ਤੁਸੀਂ ਤਾਂ ਹੀ ਬੰਦਾ ਡਰਦਾ, ਉਹ ਬੰਦਾ ਡਰਦਾ ਜਿਹਨੂੰ ਡਰ ਹੋਵੇ ਜਾਂ ਮੌਤ ਦਾ ਜਾਂ ਉਹ ਚੋਰ ਹੋਵੇ। ਦੋ ਬੰਦੇ ਡਰਦੇ ਹੁੰਦੇ ਆ, ਜਾਂ ਤਾਂ ਤੁਹਾਨੂੰ ਮੌਤ ਦਾ ਡਰ ਹੈ, ਜਾਂ ਤੁਹਾਡੀਆਂ ਫਾਈਲਾਂ ਇਹਨਾਂ ਕੋਲ ਹੈ, ਜੇ ਖੁੱਲ੍ਹ ਜਾਣੀਆਂ ਵੀ ਸਾਡੇ ਤੇ ਕਾਰਵਾਈ ਹੋ ਜਾਊਗੀ, ਅਸੀਂ ਤਾਂ ਨਹੀਂ ਬੋਲਦੇ। ਜੇ ਤੇ ਲੀਡਰੀ ਕਰਨੀ ਹੈ, ਜੇ ਸਾਡੀ ਸਿੱਖ ਕੌਮ ਦਾ ਆਗੂ ਬਣਨਾ ਹੈ, ਫਿਰ ਬੋਲੋ। ਬੋਲਦੇ ਕਿਉਂ ਨਹੀਂ? ਕਹੋ ਤਾਂ ਸਹੀ ਗਲਤ ਕੀਤਾ ਹੈ, ਬੋਲ ਤਾਂ ਲਓ ਕੋਈ, ਆਪਣੀ ਫੇਸਬੁੱਕ ਤੇ ਹੀ ਬੋਲ ਲਓ ਬਹਿ ਕੇ। ਨਹੀਂ ਕਿਤੇ ਧਰਨਾ ਲਾਉਣਾ, ਬੋਲ, ਪੁੱਛ ਤਾਂ ਲਓ ਵੀ ਇਹ ਐਨਕਾਊਂਟਰ ਹੋਇਆ ਕਿਵੇਂ ਹੈ। ਇੱਕੋ ਹੀ ਡਰੈਸ ਉਹਦੀ ਐਨਕਾਊਂਟਰ ਦੇ ਵਿੱਚ ਹੈ, ਉਹੀ ਫੋਟੋਆਂ ਦੇ ਵਿੱਚ ਹੈ, ਗੱਲ ਤਾਂ ਕਰ ਲਓ। ਇੱਕ 18 ਸਾਲ ਦਾ ਹੈ, ਹਜੇ ਉਹਨੂੰ ਜੰਮ ਕੇ ਸਿੱਧਾ ਨਹੀਂ ਹੋਇਆ, ਉਹਨੂੰ ਮਾਰਤਾ ਇਹਨਾਂ ਨੇ ਐਨਕਾਊਂਟਰ 'ਚ। ਮਰਨ ਮਰਾਉਣ ਵਾਲੀ ਗੱਲ ਜਿਹੜੀ ਹੈ, ਤੁਸੀਂ ਮਰੇ ਤਾਂ ਪਹਿਲਾਂ ਹੀ ਪਏ ਆ, ਐਵੇਂ ਮਾਰੀ ਜਾਂਦੇ ਆ, ਉਵੇਂ ਵੀ ਮਾਰੀ ਜਾਂਦੇ ਆ। ਜੇ ਬੋਲਾਂਗੇ ਤਾਂ ਮਾਰ ਦੇਣਗੇ, ਨਾ ਬੋਲਾਂਗੇ ਤਾਂ ਮਾਰ ਦੇਣਗੇ, ਮਰੇ ਤਾਂ ਪਹਿਲਾਂ ਹੀ ਪਏ ਆ। ਤੇ ਇਸ ਕਰਕੇ ਬੋਲ ਕੇ ਮਰ ਲਓ। ਤੁਸੀਂ ਬੋਲੋ ਤਾਂ ਸਹੀ ਵੀ ਸਾਡੇ ਨਾਲ ਗਲਤ ਕਿਉਂ ਹੋ ਰਿਹਾ। ਮੁੰਡਾ ਬਿਲਕੁਲ ਸਹੀ ਹੈ, ਬਿਲਕੁਲ ਕਿਸੇ ਪਾਸਿਓਂ ਖਾਲਿਸਤਾਨ ਦਾ ਸਮਰਥਕ ਨਹੀਂ ਹੈਗਾ, ਕਿਸੇ ਪਾਸਿਓਂ ਇਹ ਆਤੰਕਵਾਦੀ ਨਹੀਂ ਹੈਗਾ। ਇਹ ਜਿਹੜੀ ਬੰਦੂਕ ਇਹਦੀ ਫੜੀ ਹੋਈ ਹੈ, ਇਹ ਬੀਜੇਪੀ ਦੇ ਲੀਡਰਾਂ ਦੇ ਨਾਲ ਖੜ੍ਹ ਕੇ ਇਹਨੇ ਫੋਟੋਆਂ ਖਿਚਾਈਆਂ, ਉਹ 'ਚੋਂ ਫੋਟੋ ਖਿੱਚ ਕੇ ਇਹਨਾਂ ਨੇ ਅਖਬਾਰ 'ਚ ਲਾਈ ਹੈ ਵੀ ਇਹ ਖਾਲਿਸਤਾਨੀ ਹੈ। ਸਾਨੂੰ ਇੱਕੋ ਇਹਨਾਂ ਕੋਲ ਮੌਕਾ ਹੈ ਵੀ ਚੱਕ ਕੇ ਕਹਿ ਦਿਓ ਖਾਲਿਸਤਾਨੀ ਹੈ। ਕੋਈ ਗੱਲ ਹੋ ਜੇ, ਚੁੱਕ ਕੇ ਕਹਿ ਦਿਓ ਖਾਲਿਸਤਾਨੀ ਹੈ। ਕਿਤੇ ਕੋਈ ਗੱਲ ਹੋ ਜੇ ਸਿੱਖਾਂ ਦੀ, ਖਾਲਿਸਤਾਨੀ ਹੈ, ਖਾਲਿਸਤਾਨੀ ਹੈ। ਉਹ ਕਿੰਨਾ ਜ਼ੋਰ ਲਾਤਾ, ਕਿੰਨੀਆਂ ਸਾਡੀਆਂ ਸ਼ਹੀਦੀਆਂ ਨੇ ਇਹਦੇ ਵਿੱਚ। ਆਹ ਭਾਰਤ ਨੂੰ ਬਣਾਉਣ ਦੇ ਵਿੱਚ ਕਿੰਨੀਆਂ ਸ਼ਹੀਦੀਆਂ ਸਾਡੀਆਂ। ਖਾਲਿਸਤਾਨਾਂ ਨੂੰ ਕਹੀਦਾ ਕਿ ਇਹ ਸਾਡਾ ਹੈ, ਇਸ ਅਸੀਂ ਲਿਆ ਹੋਇਆ। ਕਿਹੜੀ ਕੌਮ ਸ਼ਹੀਦ ਹੋਈ ਹੈ ਕਦੀ? ਕਿਹੜੀ ਕੌਮ ਦੇ ਸ਼ਹੀਦ ਨੇ? ਸਿੱਖ ਕੌਮ ਤੋਂ ਇਲਾਵਾ ਸ਼ਹੀਦ ਕਿਹੜੀ ਕੌਮ ਦੇ ਨੇ? ਉਹ ਕਿੱਥੇ ਸ਼ਹੀਦ ਹੋਏ ਨੇ? ਉਹ ਕਾਹਦੇ ਲਈ ਸ਼ਹੀਦ ਹੋਏ ਨੇ? ਚਾਰ ਪੁੱਤ ਕਿਹਦੇ ਲਈ ਵਾਰੇ ਸੀ? ਕੌਣ ਸੀ? ਕਿਤੇ ਕਿਸੇ ਦੂਸਰੇ ਖਾਲਿਸਤਾਨ ਲਈ ਲੜ ਰਿਹਾ ਸੀ ਗੁਰੂ ਗੋਬਿੰਦ ਸਿੰਘ? ਕਿਹਦੇ ਲਈ? ਭਾਰਤ ਲਈ। ਕਿਹਦੇ ਲਈ ਲੜੇ ਆ? ਭਾਰਤ ਲਈ। ਕਿਉਂ ਲੜੇ ਆ? ਕਿਸੇ ਜ਼ੁਲਮ ਹੋ ਰਿਹਾ ਸੀ। ਸਾਡੀ ਆਪਣੀ ਲੜਾਈ ਥੋੜ੍ਹੀ ਸੀ ਕਿਸੇ ਮੁਗਲਾਂ ਦੇ ਨਾਲ। ਸਾਨੂੰ ਕੋਈ ਤੰਗ ਕਰ ਰਿਹਾ ਸੀ, ਅਸੀਂ ਕਿਸੇ ਲਈ ਲੜੇ ਸੀ, ਅਸੀਂ ਜ਼ੁਲਮ ਲਈ ਆਵਾਜ਼ ਚੱਕੀ ਸੀ। ਪਰ ਹੁਣ ਉਹ ਕੌਮ ਜਿਹੜੀ ਹੈ, ਉਹ ਨਸ਼ਿਆਂ ਦੇ ਵਿੱਚ, ਉਹ ਸੂਟਿਆਂ ਦੇ ਵਿੱਚ ਗਵਾਚ ਗਈ ਹੈ। ਇਹ ਫਰਕ ਨਹੀਂ ਪੈਂਦਾ ਸਾਨੂੰ, ਜਿੰਨੇ ਮਰਜ਼ੀ ਸਾਨੂੰ ਛਿੱਤਰ ਪੈ ਜਾਣ, ਜਿੰਨੇ ਮਰਜ਼ੀ ਸਾਨੂੰ ਅੰਦਰ ਤੁੰਨ ਦੇਣ, ਸਾਨੂੰ ਫਰਕ ਨਹੀਂ ਪੈਂਦਾ।
ਅਸੀਂ ਸਿਰਫ ਗੀਤਾਂ ਦੇ ਵਿੱਚ ਬੜ੍ਹਕਾਂ ਮਾਰ ਲੈਣੀਆਂ ਨੇ, ਘਰਾਂ ਦੇ ਵਿੱਚ ਬੜ੍ਹਕਾਂ ਮਾਰ ਲੈਣੀਆਂ, ਘਰ ਜਨਾਨੀ ਕੁੱਟ ਲਈ, ਇੰਨਾ ਹੀ ਬਹੁਤ ਹੈ। ਸਾਡੇ ਵੱਸ ਦੀ ਗੱਲ ਹੋਰ ਕੋਈ ਹੈ ਨਹੀਂ। ਜੇ ਤਾਂ ਮੈਨੂੰ ਤਾਂ ਇਸ ਗੱਲ ਦਾ ਕੋਈ ਖੌਫ ਨਹੀਂ ਹੈਗਾ, ਕਿਉਂਕਿ ਮੈਂ ਸਹੀ ਹਾਂ, ਮੈਨੂੰ ਕਹਿਣ 'ਚ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ। ਕੱਲ੍ਹ ਨੂੰ ਕੀ ਕਰਨਗੇ, ਕੀ ਨਹੀਂ ਕਰਨਗੇ। ਦੇਖੋ, ਐਵੇਂ ਜੀਣ ਨਾਲ, ਚੁੱਪ ਕਰਕੇ ਜੀਣ ਨਾਲ ਮੇਰੇ ਕੋਲ ਜੀਣਾ ਘੁਟਣ ਹੁੰਦੀ ਹੈ, ਘੁਟਣ ਦੇ ਵਿੱਚ ਨਹੀਂ ਰਿਹਾ ਜਾਂਦਾ। ਜਦੋਂ ਸਾਡੇ ਨਾਲ ਗਲਤ ਹੋ ਰਿਹਾ, ਤੁਸੀਂ ਬੋਲੋ ਤਾਂ ਸਹੀ, ਤੁਸੀਂ ਕਹੋ ਤਾਂ ਸਹੀ, ਉਹ ਮੁੰਡੇ ਨੂੰ ਕਿਉਂ ਤੰਗ ਕਰ ਰਹੇ ਹੋ? ਪੁੱਛਣ ਦਾ ਹੱਕ ਸਾਰਿਆਂ ਦਾ ਹੈ, ਕਿਉਂ ਵੀ ਐਨਕਾਊਂਟਰ। ਉਸ ਐਸਪੀ ਨੂੰ ਪੁੱਛਿਆ ਇੱਕ ਬੰਦੇ ਨੇ ਵੀ ਐਨਕਾਊਂਟਰ ਕਿਹੜੀ ਗੱਲੋਂ ਕੀਤੇ, ਇਹਦੇ ਐਡਰੈਸ, ਉਹ ਕਹਿੰਦਾ 7 ਦਿਨ ਲਗਾਤਾਰ ਥਾਣੇ ਆ, ਫੇਰ ਦੱਸਾਂਗਾ ਕਿਉਂ ਐਨਕਾਊਂਟਰ ਕੀਤਾ। ਇਹ ਕੀ ਤਰੀਕਾ ਹੈ? ਸਾਨੂੰ ਡਰਾਇਆ ਜਾ ਰਿਹਾ ਹੈ। ਤੁਸੀਂ ਕਰਨਾ ਕੀ ਹੈ ਇੰਨੇ ਪੈਸਿਆਂ, ਜ਼ਮੀਨਾਂ, ਜਾਇਦਾਦਾਂ ਦਾ, ਗੱਡੀਆਂ ਦਾ ਕਰਨਾ ਕੀ ਹੈ ਜੇ ਤੁਹਾਡੀ ਇੱਜ਼ਤ ਹੀ ਹੈ ਨਹੀਂ? ਜੇ ਸਾਨੂੰ ਪੁੱਛਦੇ ਹੀ ਨਹੀਂ, ਜੇ ਸਾਨੂੰ ਖਾਲਿਸਤਾਨੀ ਕਹੀ ਜਾਂਦੇ ਆ, ਲੰਗਰ ਲਾਈਏ ਤਾਂ ਖਾਲਿਸਤਾਨੀ ਹੈ, ਲੰਗਰ ਲਾਈ ਜਾਂਦੇ ਆ। ਹੁਣ ਆਹ ਸ਼ਹੀਦੀ ਦਿਨ ਚੱਲ ਰਹੇ, ਇਹਦੇ ਵਿੱਚ ਇਹਨਾਂ ਨੂੰ ਲੰਗਰ ਲਾਉਣ ਦਾ ਨਹੀਂ ਪਤਾ ਕਿਹੜਾ ਲਾਉਣਾ, ਪਕੌੜੇ ਖਵਾਈ ਜਾਂਦੇ, ਜਲੇਬੀਆਂ ਖਵਾਈ ਜਾਂਦੇ ਆ। ਉਹ ਕਿਹੜੇ ਪਾਸੇ ਲੈ ਕੇ ਚੱਲੇ ਹੋ ਸਾਨੂੰ? ਕਿੱਥੇ ਲੈ ਕੇ ਚੱਲੇ ਹੋ ਸਾਨੂੰ? ਕਿਹੜੇ ਕਾਲਜ ਖੋਲ੍ਹਤੇ? ਗੋਲਕਾਂ ਦੇ ਪਿੱਛੇ ਸਾਡੀਆਂ ਲੜਾਈਆਂ ਨੇ, ਦੂਜਿਆਂ ਨੂੰ ਤੇ ਅਸੀਂ ਕੀ ਕਹੀਏ, ਪਹਿਲਾਂ ਤਾਂ ਆਪ ਸੁਧਰੀਏ। ਅਸੀਂ ਆਪ ਹੀ ਨਹੀਂ ਬੋਲਦੇ, ਸਾਡੇ ਨਾਲ ਜੋ ਮਰਜ਼ੀ ਹੋਈ ਜਾਂਦਾ, ਬੋਲਦੇ ਨਹੀਂ। ਉਹਦੇ ਨਾਲ ਹੋਇਆ ਦੇਖ ਲੂਗਾ, ਆਪੇ ਦੇਖ ਲੂਗਾ। ਉਹਦੇ ਤੇ ਪਤਾ ਨਹੀਂ ਕਿਹੜਾ ਮੁਕੱਦਮਾ ਲਾਤਾ, ਮੈਨੂੰ ਹੁਣ ਪਤਾ ਨਹੀਂਗਾ, ਫੋਨ ਆਇਆ ਸੀ ਮੈਨੂੰ। ਉਹ ਕਿਹੜੀ ਗੱਲੋਂ ਲਾਤਾ? ਬਿਨਾਂ ਗੱਲ ਤੋਂ। ਉਹ ਇੱਕ ਗਰੀਬ ਪਰਿਵਾਰ ਦਾ ਬੱਚਾ ਹੈ, ਕੱਲ੍ਹ ਨੂੰ ਉਹਨੂੰ ਵੀ ਐਨਕਾਊਂਟਰ 'ਚ ਮਾਰ ਦੇਣਗੇ, ਤੁਸੀਂ ਕਹੋਗੇ ਹਾਂ ਹੋ ਸਕਦਾ। ਐਵੇਂ ਸਾਨੂੰ ਮਾਰ ਦੇਣਗੇ, ਕੱਲ੍ਹ ਨੂੰ ਕਹਿ ਦੇਣਗੇ ਵੀ ਇਹ ਵੀ ਖਾਲਿਸਤਾਨ ਦਾ, ਇਹ ਵੀ ਆਤੰਕਵਾਦੀ, ਇਹਦੇ ਵੀ ਤਾਰਾਂ ਜੁੜਦੀਆਂ ਨੇ, ਚਲੋ ਇਹਨੂੰ ਵੀ ਮਾਰ ਦੇਣਗੇ। ਤਾਂ ਇਹਦੇ ਬਾਰੇ ਪੁੱਛੋ ਤਾਂ ਸਹੀ, ਕਿਉਂ ਮਾਰੀ ਜਾਂਦੇ ਸਾਨੂੰ? ਜਿਹੜੇ ਆਗੂ ਹੈ ਉਹਨਾਂ ਨਾਲ ਮੇਰੀ ਬੇਨਤੀ ਵੀ ਹੈ ਵੀ ਤੁਹਾਨੂੰ ਮੈਂ ਇਸ ਗੱਲ ਤੇ ਵੀ ਰਾਜ਼ੀ ਹਾਂ ਵੀ ਤੁਸੀਂ ਕੱਲ੍ਹ ਨੂੰ ਇਲੈਕਸ਼ਨ ਲੜੋਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਗੱਲ ਨਹੀਂ। ਅਸੀਂ ਇਸ ਗੱਲ ਤੇ ਵੀ ਨਹੀਂ, ਤੁਸੀਂ ਰਾਜਨੀਤੀ ਬਹੁਤੇ ਇਹ ਕਰਦੇ ਵੀ ਜਦੋਂ ਘਰੋਂ ਨਿਕਲੀਏ ਉਦੋਂ ਕਹਿੰਦੇ ਵੀ ਇਹ ਰਾਜਨੀਤੀ ਕਰ ਰਹੇ ਆ, ਜੇ ਘਰੇ ਬਹਿ ਜਾਈਏ ਫਿਰ ਕਹਿੰਦੇ ਜ਼ਮੀਰਾਂ ਮਰੀਆਂ ਨੇ। ਮੈਂ ਕਹਿੰਦਾ ਤੁਸੀਂ ਰਾਜਨੀਤੀ ਕਰਨੀ ਕਰੋ, ਜੇ ਤੁਸੀਂ ਕੁਝ ਵੀ ਆਪਣੀ ਲਾਈਫ ਦੇ ਵਿੱਚ ਕਰਨਾ ਹੈ, ਜੇ ਅੱਗੇ ਆਉਣਾ ਚਾਹੁੰਦੇ ਹੋ, ਪਰ ਬੋਲੋ ਤਾਂ ਸਹੀ, ਗਲਤ ਨੂੰ ਗਲਤ ਕਹਿ ਦਿਓ, ਸਹੀ ਨੂੰ ਸਹੀ ਕਹਿ ਦਿਓ, ਅਸੀਂ ਤੁਹਾਡੇ ਨਾਲ ਹੈ। ਪਰ ਇਹ ਨਹੀਂ ਹੋ ਸਕਦਾ ਵੀ ਕੱਲ੍ਹ ਨੂੰ ਵੋਟਾਂ ਆਉਣਗੀਆਂ, ਤੁਸੀਂ ਆਏ ਕਹੋ ਵੋਟ ਪਾਓ, ਪਰ ਬੋਲੇ ਤੁਸੀਂ ਕਿਸੇ ਮੁੱਦੇ ਤੇ ਨਹੀਂ ਗੇ। ਤੁਸੀਂ ਸਿੱਖਾਂ ਦੇ ਮੁੱਦੇ ਤੇ ਬੋਲਦੇ ਹੀ ਨਹੀਂ। ਤੁਹਾਨੂੰ ਇੰਨੀਆਂ ਪਾਵਰਾਂ ਦਿੱਤੀਆਂ ਹੋਈਆਂ, ਸਾਰਾ ਕੁਝ ਕੀਤਾ ਹੋਇਆ, ਤੁਸੀਂ ਬੋਲਦੇ ਹੀ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਇਸ ਮੁੰਡੇ ਦੇ ਉੱਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਕੋਈ ਵੀ। ਇਹਦੀ ਸਪੋਰਟ 'ਚ ਜਾ ਕੇ ਖੜ੍ਹੇ ਹੋ ਜਾਓ ਔਰ ਪੁੱਛੋ ਵੀ ਕਿਹੜੀ ਗੱਲੋਂ ਕੀਤਾ। ਜਿਹੜੇ ਅਖਬਾਰ ਨੇ ਛਾਪਿਆ, ਉਹਦੇ ਕੋਲ ਪੂਰਾ ਪ੍ਰੂਫ ਲਓ ਵੀ ਇਹਨੂੰ ਕਿੱਥੋਂ ਪਤਾ ਲੱਗਾ ਇਹ ਖਾਲਿਸਤਾਨੀ ਹੈ। ਇਹ ਅਖਬਾਰ ਦਾ ਜਿਹੜਾ ਵੀ ਹੈ, ਜਿਹੜਾ ਵੀ ਅਖਬਾਰ ਹੈ, ਇਹਦੇ ਉੱਤੇ ਮੁਕੱਦਮਾ ਹੋਣਾ ਚਾਹੀਦਾ ਵੀ ਇਹਨੇ ਕਿਵੇਂ ਫੇਕ ਖਬਰ ਲਾਈ ਹੈ ਮਾਹੌਲ ਖਰਾਬ ਕਰਨ ਵਾਸਤੇ।
ਅਸੀਂ ਸਾਰੇ ਪਿਆਰ ਨਾਲ ਰਹਿ ਰਹੇ ਹਾਂ ਇੱਥੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਪਰ ਇਹ ਜਿਹੜਾ ਮੀਡੀਆ ਹੋ ਗਿਆ ਜਾਂ ਇਹ ਪ੍ਰਸ਼ਾਸਨ ਹੋ ਗਿਆ ਜਾਂ ਸਰਕਾਰਾਂ ਹੋ ਗਈਆਂ, ਇਹਨਾਂ ਨੇ ਸਾਨੂੰ ਲੜਾ ਲੜਾ ਕੇ ਮਾਰ ਦੇਣਾ। ਇਹਨਾਂ ਦੇ ਆਪ ਦੇ ਜਵਾਕ ਤਾਂ ਬਾਹਰ ਪੜ੍ਹ ਰਹੇ ਆ, ਇਹਨਾਂ ਦੇ ਆਪ ਦੇ ਬੱਚੇ ਬਾਹਰ ਸੈੱਟ ਨੇ, ਇਹਨਾਂ ਦਾ ਕੁਝ ਨਹੀਂ ਜਾਣਾ, ਅਸੀਂ ਮਰ ਜਾਣਾ ਲੜ ਲੜ ਕੇ ਧਰਮਾਂ ਦੇ ਪਿੱਛੇ। ਕਿਸੇ ਨੇ ਕਿਸੇ ਦਾ ਕੁਝ ਨਹੀਂ ਜਾਣਾ। ਜਿੰਨੇ ਵੀ ਲੀਡਰ ਨੇ, ਕਦੀ ਕੋਈ ਲੀਡਰ ਨਹੀਂ ਮਰਿਆ, ਕਦੀ ਕਿਸੇ ਲੀਡਰ ਦਾ ਬੱਚਾ ਅੰਦਰ ਨਹੀਂ ਗਿਆ, ਕਦੀ ਕਿਸੇ ਲੀਡਰ ਦੇ ਬੱਚੇ ਨੂੰ ਗੋਲੀ ਨਹੀਂ ਵੱਜੀ, ਕਦੀ ਕਿਸੇ ਲੀਡਰ ਦੇ ਬੱਚੇ ਨੇ ਧਰਨਾ ਨਹੀਂ ਲਾਇਆ, ਕਦੀ ਧਰਨੇ 'ਚ ਆਇਆ ਵੀ ਨਹੀਂ, ਪਤਾ ਹੀ ਨਹੀਂ ਕਿੱਥੇ ਨੇ ਇਹਨਾਂ ਦੇ ਜਵਾਕ। ਉਹ ਤੁਸੀਂ ਆ ਖਾਲਿਸਤਾਨ, ਆ ਹਿੰਦੂ ਰਾਸ਼ਟਰ, ਆ ਇਹਦੇ ਵਿੱਚ ਫਸੇ ਪਏ ਹੋ। ਤੁਹਾਨੂੰ ਪਤਾ ਹੀ ਨਹੀਂ ਵੀ ਗੱਲ ਕਰਨੀ ਕਿਹੜੀ ਹੈ, ਕਰਨੀ ਕਿਹੜੀ ਨਹੀਂ। ਜਿਹੜੇ ਅੱਜ ਖਾਲਿਸਤਾਨ ਮੰਗਦੇ, ਪਤਾ ਨਹੀਂ ਕੱਲ੍ਹ ਨੂੰ ਬਣਨਾ ਕਿ ਨਹੀਂ ਬਣਨਾ, ਤੁਸੀਂ ਪਹਿਲਾਂ ਮਰ ਜਾਣਾ। ਜਿਹੜੇ ਹਿੰਦੂ ਰਾਸ਼ਟਰ ਨੂੰ ਰੋਂਦੇ ਆ, ਉਹਨਾਂ ਦਾ ਵੀ ਪਤਾ ਨਹੀਂ ਵੀ ਘਰ ਸਬਜ਼ੀ ਹੈਗੀ ਹੈ ਕਿ ਨਹੀਂ ਹੈਗੀ, ਜਾਂ ਘਰ ਕੁਝ ਖਾਣ ਨੂੰ ਹੈਗਾ ਕਿ ਨਹੀਂ ਹੈਗਾ। ਸਾਨੂੰ ਰਾਸ਼ਟਰ ਚਾਹੀਦੇ ਨੇ ਸਾਡੇ ਅਲੱਗ-ਅਲੱਗ। ਅਸੀਂ ਇੱਥੇ ਕਿਉਂ ਨਹੀਂ ਰਹਿ ਸਕਦੇ? ਅਸੀਂ ਤਾਂ ਰਹਿ ਸਕਦੇ ਹਾਂ, ਪਰ ਇਹ ਸਾਨੂੰ ਰਹਿਣ ਨਹੀਂ ਦੇ ਸਕਦੇ। ਜੇ ਅਸੀਂ ਇਕੱਠੇ ਹੋ ਕੇ ਰਹਿਣ ਲੱਗ ਜਾਂਦੇ ਹਾਂ, ਫਿਰ ਇਹਨਾਂ ਦੀਆਂ ਵੋਟਾਂ ਟੁੱਟਦੀਆਂ ਨੇ। ਇਹ ਵੋਟਾਂ ਕਰਕੇ ਰਾਜਨੀਤੀ ਹੋ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਸਮਝਣਾ ਪਊਗਾ। ਮੇਰਾ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਇਹ ਚੀਜ਼ ਨੂੰ ਸੋਚੋ ਵੀ ਇਹ ਚੀਜ਼ ਨਹੀਂ ਹੈਗੀ। ਜਿੱਦਾਂ ਆਪਾਂ ਹੁਣ ਬਾਹਰ ਵਿਚਰਦੇ ਹਾਂ, ਮੇਰੇ ਬੜੇ ਯਾਰ ਦੋਸਤ ਹਿੰਦੂ ਵੀ ਨੇ, ਸਰਦਾਰ ਵੀ ਨੇ, ਮੁਸਲਮਾਨ ਵੀ ਨੇ, ਇਹਨਾਂ ਦੇ ਵਿੱਚ ਸਾਡੇ ਵਿੱਚ ਤੇ ਕੋਈ ਫਰਕ ਨਹੀਂਗਾ, ਅਸੀਂ ਆਪ ਗੱਲਾਂ ਬਾਤਾਂ ਕਰੀਦੀਆਂ। ਪਰ ਜਦੋਂ ਅਸੀਂ ਮੀਡੀਆ ਦੇਖ ਲਈਏ ਜਾਂ ਕੋਈ ਸਰਕਾਰ ਦੇ ਕਿਸੇ ਨੇਤੇ ਦੀ ਭਾਸ਼ਣ ਸੁਣ ਲਈਏ, ਸਾਨੂੰ ਲੱਗਦੇ ਸਾਡੇ ਦੁਸ਼ਮਣ ਨੇ। ਇਹ ਜ਼ਿਆਦਾ ਜ਼ਹਿਰ ਫੈਲਾਇਆ ਜਾ ਰਿਹਾ ਹੈ, ਇਹਨੂੰ ਕੰਟਰੋਲ ਕਰਨ ਦੀ ਲੋੜ ਹੈ। ਔਰ ਇਹ ਜੇ ਜ਼ਹਿਰ ਕੰਟਰੋਲ ਨਾ ਹੋਇਆ, ਇਹਦੇ ਵਿੱਚ ਬੜਾ ਨੁਕਸਾਨ ਹੋਣਾ, ਕਿਸੇ ਲੀਡਰ ਦਾ ਨੁਕਸਾਨ ਨਹੀਂ ਹੋਣਾ, ਕਿਸੇ ਲੀਡਰ ਦਾ ਜਵਾਕ ਨਹੀਂ ਮਰਨਾ, ਅਸੀਂ ਮਰਨਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਇਸ ਚੀਜ਼ ਨੂੰ ਜ਼ਰੂਰ ਗੌਰਿਆ ਜਾਏ, ਸਾਰੇ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ ਵੀ ਐਵੇਂ ਚੱਕ ਕੇ ਕਿਸੇ ਨੂੰ ਵੀ ਖਾਲਿਸਤਾਨੀ, ਕਿਸੇ ਨੂੰ ਵੀ ਆਤੰਕਵਾਦੀ ਨਹੀਂ ਬਣਾ ਸਕਦੇ, ਕਿਸੇ ਦਾ ਵੀ ਫੇਕ ਐਨਕਾਊਂਟਰ ਨਹੀਂ ਕਰ ਸਕਦੇ। ਇਹ ਇੰਡੀਪੈਂਡੈਂਟ ਦੇਸ਼ ਹੈ, ਇਹਦੇ ਵਿੱਚ ਇਦਾਂ ਧੱਕਾ ਨਹੀਂ ਹੋ ਸਕਦਾ। ਜਿਹੜੇ ਵੀ ਮੇਰੇ ਵੀਰ ਭਰਾ ਇਸ ਗੱਲ ਨੂੰ ਸੁਣ ਰਹੇ ਨੇ, ਸ਼ੇਅਰ ਜ਼ਰੂਰ ਕਰੋ, ਉਹਨਾਂ ਤੱਕ ਜ਼ਰੂਰ ਪਹੁੰਚੇ। ਪੀਲੀਭੀਤ ਦਾ ਜਿਹੜਾ ਐਸਐਸਪੀ ਹੈ, ਜਿਹੜਾ ਐਸਪੀ ਹੈ, ਉਹ ਤੱਕ ਇਹ ਗੱਲ ਜ਼ਰੂਰ ਪਹੁੰਚੇ। ਮੇਰੀ ਬੇਨਤੀ ਹੈ ਉਸ ਬੰਦੇ ਨੂੰ ਬਈ ਐਵੇਂ ਫੇਕ ਕਿਸੇ ਨੂੰ ਇਲਜ਼ਾਮ ਨਾ ਲਾਇਆ ਜਾਏ। ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਰੋਜ਼ ਗਲਤੀ ਕਰੋਗੇ, ਇਹਦੇ ਵਿੱਚ ਤੁਸੀਂ ਆਪ ਹੀ ਫਸੋਗੇ, ਕਿਉਂਕਿ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਯੂਪੀ ਦੇ ਵਿੱਚ ਬਿਲਕੁਲ ਵੀ। ਬੜੇ ਪਿਆਰ, ਪ੍ਰੇਮ, ਸਤਿਕਾਰ ਨਾਲ ਅਸੀਂ ਸਾਰੇ ਰਹਿੰਦੇ ਆਂ। ਕਿਸੇ ਵੀ ਤਰੀਕੇ ਦਾ ਕੋਈ ਵੀ, ਮੇਰੇ ਆਪ ਸ਼ੋਅ ਹੁੰਦੇ, ਮੇਰੇ ਜਿਹੜੇ ਸ਼ੋਅ ਹੁੰਦੇ ਆ, ਹਿੰਦੂ ਪਰਿਵਾਰਾਂ 'ਚ ਵੀ ਹੁੰਦੇ ਆ, ਹਿੰਦੂ ਵੀਰਾਂ ਦੇ ਘਰੇ ਵੀ ਅਸੀਂ ਜਾਂਦੇ ਆਂ, ਪਰ ਸਾਡੇ ਵਿੱਚ ਕੋਈ ਇਹੋ ਜਿਹਾ ਫਰਕ ਨਹੀਂ। ਪਰ ਜਿਹੜਾ ਤੁਸੀਂ ਫੈਲਾ ਰਹੇ ਹੋ, ਜਿਹੜਾ ਜ਼ਹਿਰ ਇਹ ਮੀਡੀਆ ਫੈਲਾ ਰਹੀ ਹੈ, ਇਹ ਜ਼ਹਿਰ ਦੇ ਸਾਰਿਆਂ ਨੇ ਇੱਕ ਦਿਨ ਹੱਕਦਾਰ ਹੋਣਾ ਵਾ, ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ। ਇਸ ਗੱਲ ਨੂੰ ਮੇਰੀ ਯਾਦ ਰੱਖਿਓ। ਅਸੀਂ ਪਿਆਰ ਨਾਲ ਰਹਿਣਾ ਹੈ, ਪਿਆਰ ਦੇ ਨਾਲ ਚੱਲਣਾ ਹੈ। ਕਿਸੇ ਨਾਲ ਵੀ ਧੱਕਾ ਹੁੰਦਾ ਹੈ, ਕਿਸੇ ਨਾਲ ਵੀ ਧੱਕਾ ਹੁੰਦਾ, ਤੁਹਾਨੂੰ ਬੋਲਣ ਦੀ ਲੋੜ ਹੈ। ਇਹ ਨਹੀਂ ਕਿ ਵੀ ਸਿੱਖ ਨਾਲ ਧੱਕਾ ਹੋ ਰਿਹਾ, ਸਿਰਫ ਸਿੱਖ ਬੋਲਣਗੇ, ਜੇ ਹਿੰਦੂ ਨਾਲ ਧੱਕਾ ਹੋ ਰਿਹਾ, ਸਿਰਫ ਹਿੰਦੂ ਬੋਲਣਗੇ, ਇਹ ਗਲਤ ਹੈ। ਸਾਰਿਆਂ ਨੂੰ ਬੋਲਣਾ ਚਾਹੀਦਾ ਹੈ, ਕਿਸੇ ਨਾਲ ਵੀ ਧੱਕਾ ਹੋਏ ਬੋਲਣਾ ਚਾਹੀਦਾ ਹੈ, ਪੁੱਛਣਾ ਚਾਹੀਦਾ ਹੈ। ਇਹ ਮੇਰੀ ਬੇਨਤੀ ਹੈ। ਇਹਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਤੁਸੀਂ ਜੇ ਇਦਾਂ ਦਾ ਸਟੈਪ ਨਾ ਚੱਕਿਆ, ਜੇ ਸਾਡੇ ਆਗੂ ਨਾ ਬੋਲੇ। ਜਿਹੜੇ ਵੀ ਆਗੂ ਨੇ, ਉਹਨਾਂ ਨੂੰ ਬੋਲਣਾ ਜ਼ਰੂਰੀ ਹੈ। ਆਪਸ ਦੇ ਵਿੱਚ ਲੜੀ ਜਾਂਦੇ ਆ, ਆਪਸ ਦੇ ਵਿੱਚ ਲੜ ਕੇ ਕੁਝ ਨਹੀਂ ਹੋਣਾ।
ਤੇ ਮੇਰੀ ਬੇਨਤੀ ਹੈ, ਇਸ ਮੁੰਡੇ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਜਿਹੜਾ ਵੀ ਉਹ ਹੋਇਆ ਐਨਕਾਊਂਟਰ, ਉਹਦਾ ਜਿਹੜਾ ਵੀ ਦੋਸ਼ੀ ਹੋਊਗਾ ਜਾਂ ਜੋ ਵੀ ਹੋਊਗਾ, ਉਹ ਕਾਰਵਾਈ ਹੋਣੀ ਚਾਹੀਦੀ ਹੈ, ਉਹਦਾ ਪ੍ਰੂਫ ਮਿਲਣਾ ਚਾਹੀਦਾ ਹੈ। ਤੇ ਬਹੁਤਾ ਬੋਲਦੇ ਨਾ ਹੋਏ ਮੇਰੀ ਇੱਕ ਬੇਨਤੀ ਹੈ ਸਾਡੇ ਆਗੂਆਂ ਨੂੰ, ਇਸ ਗੱਲ ਨੂੰ ਚੁੱਕੋ ਔਰ ਇਸ ਗੱਲ ਦੇ ਉੱਤੇ ਐਕਸ਼ਨ ਲਓ ਵੀ ਐਵੇਂ ਕਿਵੇਂ ਕਿਸੇ ਨੂੰ ਚੁੱਕ ਕੇ ਤੁਸੀਂ ਖਾਲਿਸਤਾਨੀ ਕਹਿ ਸਕਦੇ ਹੋ। ਅਖਬਾਰ ਦੇ ਵਿੱਚ ਫੋਟੋ ਲਾਤੀ ਛਵੀ ਖਰਾਬ ਕਰਨ ਵਾਸਤੇ ਸਿੱਖਾਂ ਦੀ। ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਸਾਰੇ ਬੜੇ ਪ੍ਰੇਮ ਪਿਆਰ ਨਾਲ ਰਹਿ ਰਹੇ ਆ। ਤੁਸੀਂ ਐਦਾਂ ਮਾਹੌਲ ਖਰਾਬ ਕਰਕੇ ਕਿਸੇ ਬੱਚੇ ਦੀ ਜਾਨ ਨਾ ਗਵਾ ਦਿਓ ਜਾਂ ਜਿਹੜੇ ਨੌਜਵਾਨ ਨੇ ਉਹ ਭੜਕ ਨਾ ਜਾਣ। ਇਹ ਮੇਰੀ ਬੇਨਤੀ ਹੈ ਵੀ ਤੁਸੀਂ ਸਾਰੇ ਆਗੂ ਜਿੰਨੇ ਵੀ ਇਕੱਠੇ ਹੋ ਕੇ ਇਹਦੇ ਉੱਤੇ ਕਾਰਵਾਈ ਕਰਾਓ। ਔਰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।